ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਜੀ ਦੀ ਬਾਣੀ ਗੂਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਸਤਿਗੁਰਾਂ ਦੇ 18 ਸ਼ਬਦ ਸੰਪੂਰਨ ਹੋਏ ਹਨ। ਆਓ ਅਗਲਾ ਸ਼ਬਦ ਮਹਾਰਾਜ ਜੀ ਦਾ 499 ਅਤੇ 500 ਅੰਗ ਤੇ ਬਿਰਾਜਮਾਨ ਹੈ। ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਦਾਤਾ ਜੀਆਂ ਸਭਨਾ ਕਾ, ਵਸੋ ਮੇਰੇ ਮਨ ਮਾਹੀ। ਚਰਨ ਕਮਲ ਰਿਦ ਮਾਹੇ ਸਮਾਏ, ਤਹ ਭਰਮ ਅੰਧੇਰਾ ਜਾ ਨਾਹੀ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਖੁਦ ਪਾਤਸ਼ਾਹ ਜੀ ਜਗਿਆਸੂ ਬਣ ਕੇ ਸ਼ਬਦ ਉਚਾਰਨ ਕਰਦੇ ਹਨ। ਤੂੰ ਦਾਤਾ ਜੀਆਂ ਸਭਨਾ ਕਾ, ਵਸੋ ਮੇਰੇ ਮਨ ਮਾਹੀ। ਮਹਾਰਾਜ ਜੀ ਕਹਿੰਦੇ ਤੂੰ ਸਾਰੇ ਜੀਵਾਂ ਦਾ ਦਾਤਾ ਹੈ। ਹੇ ਅਕਾਲ ਪੁਰਖ ਜੀਓ, ਪ੍ਰਭੂ ਜੀਓ, ਪ੍ਰਮਾਤਮਾ ਜੀਓ, ਤੂੰ ਦਾਤਾ ਜੀਆਂ ਸਭਨਾ ਕਾ, ਕਿਉਂਕਿ ਸਾਰੇ ਸ੍ਰਿਸ਼ਟੀ ਦਾ, ਬ੍ਰਹਮੰਡਾਂ ਦਾ ਉਹ ਪਰਮਾਤਮਾ ਪਰਮੇਸ਼ਰ ਇੱਕ ਮਾਲਕ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਏਕੋ ਹੈ। ਅਨੇਕਾਂ ਹੀ ਧਾਰਨਾ ਪ੍ਰਾਪਤ ਹੋ ਜਾਣਗੀਆਂ। ਤੇ ਪੰਚਮ ਪਾਤਸ਼ਾਹ ਜੀ ਵੀ ਕਹਿੰਦੇ ਤੂੰ ਦਾਤਾ ਜੀਆਂ ਸਭਨਾ ਕਾ, ਸਾਰੇ ਜੀਆਂ ਦਾ ਤੂੰ ਦਾਤਾ ਹੈ। ਪਾਤਸ਼ਾਹ ਜੀ ਕਹਿੰਦੇ ਬਸੋ ਮੇਰੇ ਮਨ ਮਾਹੀ, ਇਹ ਮੇਰੇ ਮਨ ਦੇ ਵਿੱਚ ਹੇ ਮਾਲਕ ਜੀਓ ਵਸਣਾ ਕਰੋ, ਮੇਰੇ ਮਨ ਦੇ ਵਿੱਚ ਵੀ ਤੁਸੀਂ ਆ ਵਸੋ। ਚਰਨ ਕਮਲ ਰਿਦ ਮਾਹੇ ਸਮਾਏ, ਤਹ ਭਰਮ ਅੰਧੇਰਾ ਨਾਹੀ। ਮਹਾਰਾਜ ਜੀ ਕਹਿੰਦੇ ਤੁਹਾਡੇ ਚਰਨ ਕਮਲ, ਤੁਹਾਡੇ ਕਮਲ ਵਰਗੇ ਸੋਹਣੇ, ਮਹਾਰਾਜ ਜੀ ਕਹਿੰਦੇ ਖਿੜੇ ਹੋਏ ਚਰਨ ਕਮਲ। ਮਹਾਰਾਜ ਜੀ ਕਹਿੰਦੇ ਰਿੱਧ ਮਾਹੇ ਸਮਾਏ, ਮੇਰੇ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਸਮਾ ਜਾਣ। ਕਹਿੰਦੇ ਜਦੋਂ ਹਿਰਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਚਰਨ ਕਮਲਾ ਸਮਾਏ, ਮਹਾਰਾਜ ਜੀ ਕਹਿੰਦੇ ਤੈ ਭਰਮ ਅੰਧੇਰਾ ਜਾਹੀ। ਮਹਾਰਾਜ ਜੀ ਕਹਿੰਦੇ ਉਦੋਂ ਇਹ ਭਰਮ ਦਾ ਜਿਹੜਾ ਕੁੱਪ ਅੰਧੇਰ ਹੈ ਉਹ ਖਤਮ ਹੋ ਜਾਣਾ, ਲੈ ਜਾਣਾ। ਜਦੋਂ ਪਰਮਾਤਮਾ ਦੇ, ਪ੍ਰਭੂ ਦੇ, ਹਰੀ ਦੇ, ਪਰਮੇਸ਼ਰ ਦੇ ਚਰਨ ਕਮਲਾਂ ਦੇ ਨਾਲ ਸਾਡਾ ਮਨ ਜੁੜ ਗਿਆ, ਉਹਦੇ ਚਰਨ ਕਮਲਾਂ, ਸ਼ਬਦ ਰੂਪੀ ਚਰਨ ਕਮਲਾਂ ਨੂੰ ਅਸੀਂ ਹਿਰਦੇ ਵਿੱਚ ਵਸਾ ਲਿਆ। ਪੰਚਮ ਪਾਤਸ਼ਾਹ ਜੀ ਕਹਿੰਦੇ ਉਦੋਂ ਪਰਮੇਸ਼ਰ ਜੀ ਉਹ ਭਰਮ ਦਾ ਅੰਧੇਰਾ ਚੁੱਕਿਆ ਜਾਣਾ, ਉਹਦੇ ਲਈ ਕੋਈ ਥਾਂ ਨਹੀਂ ਰਹਿਣੀ ਹਿਰਦੇ ਵਿੱਚ। ਕਹਿੰਦੇ ਉਹ ਪ੍ਰਕਾਸ਼ ਹੋ ਜਾਣਾ ਸਤਿਗੁਰ ਦੇ ਚਰਨ ਕਮਲਾਂ ਦਾ, ਕਿਉਂਕਿ ਉਹਦੇ ਚਰਨ ਕਮਲ ਪਵਿੱਤਰ ਹਨ। ਜਿਹਦੇ ਜਿਹੜਾ ਕੋਈ ਧਿਆਨ ਧਰਦਾ ਬਾਣੀ ਦੇ ਨਾਲ, ਇਹ ਮਨ ਦੇ ਉੱਤੇ ਐਸਾ ਪ੍ਰਕਾਸ਼ ਕਰਦੀ ਹੈ, ਭਰਮ ਦਾ ਅੰਧੇਰਾ ਨਾਸ ਕਰ ਦਿੰਦੀ ਹੈ। ਜਿਵੇਂ ਜਦੋਂ ਗੁਰੂ ਨਾਨਕ ਮਹਾਰਾਜ ਜੀ ਸਰੀਰ ਵਿੱਚ ਸਨ, ਪਰਮੇਸ਼ਰ ਖੁਦ, ਤੇ ਦੌਲਤਾ ਦਾਈ ਨੇ ਆਣ ਕੇ ਪੈਰਾਂ ਤੇ ਨਮਸਕਾਰ ਕਰਤੀ। ਦੇਖੋ ਉਸ ਵੇਲੇ ਅੰਤਰ ਗਿਆਨ ਜਾਗ ਪਿਆ। ਜਦੋਂ ਮਸਤਕ ਰੱਖਿਆ ਨਾ ਚਰਨ ਕਮਲਾ ਤੇ, ਸੰਸਾਰੀ ਚਰਨ ਕਮਲਾ ਤੇ ਅਜੇ ਰੱਖਿਆ ਸੀ ਸਿਰ, ਤੇ ਅੰਤਰ ਗਿਆਨ ਹੋ ਗਿਆ, ਦਵਾਰ ਖੁੱਲ ਗਿਆ। ਕਿਉਂਕਿ ਮਸਤਕ ਤੇ ਦਸਵਾਂ ਦਵਾਰ ਹੁੰਦਾ ਮਸਤਕ ਦੇ ਉੱਪਰ, ਤੇ ਉਹ ਖੁੱਲਣ ਕਰਕੇ ਅੰਤਰ ਗਿਆਨ ਹੋ ਗਿਆ। ਤੇ ਮਹਾਰਾਜ ਨੇ ਕਹਿਤਾ ਝੱਲੀਏ ਇੱਥੇ ਕੀ ਕਰਦੀ ਹੈ, ਝੱਲ ਪੈ ਗਿਆ। ਮਹਾਰਾਜ ਨੂੰ ਪਤਾ ਸੀ ਕਿ ਅੰਤਰ ਗਿਆਨ ਜਾਗ ਪਏ ਨੇ, ਇਹਦੇ ਤੋਂ ਹੁਣ ਸਾਂਭਿਆ ਨਹੀਂ ਜਾਣਾ। ਤੇ ਉਹਨਾਂ ਨੇ ਫਟਾਫਟ ਸਤਿਗੁਰਾਂ ਨੇ ਸੰਭਾਲ ਕੀਤੀ ਤੇ ਉਹਨੂੰ ਝੱਲ ਪੈ ਗਈ ਤੇ ਸਾਂਭਿਆ ਨਹੀਂ ਗਿਆ। ਰੌਲਾ ਪਾਤਾ ਸੀ ਉਹਨੇ ਉੱਚੀ ਉੱਚੀ। ਅੰਤਰ ਗਿਆਨ ਐਸਾ ਪ੍ਰਗਟ ਹੋਇਆ, ਕਿਉਂਕਿ ਸੰਭਾਲਣ ਵਾਸਤੇ ਵੀ ਬੰਦਗੀ ਚਾਹੀਦੀ ਹੈ, ਭਜਨ ਚਾਹੀਦੀ ਹੈ, ਕਿਉਂਕਿ ਆਪ ਦਸਵਾਂ ਦਵਾਰ ਜਦੋਂ ਖੁੱਲ੍ਹਦਾ ਉਹਨੂੰ ਸਾਂਭਣਾ ਵੀ ਪੈਂਦਾ। ਪ੍ਰਕਾਸ਼ ਇੰਨਾ ਹੁੰਦਾ ਮਹਾਰਾਜ ਦਾ, ਅੰਤਰ ਗਿਆਨ ਜਾਗ ਪੈਂਦਾ। ਫਿਰ ਜੇ ਬੰਦਗੀ ਨਹੀਂ ਉੱਥੇ ਮਨੁੱਖ ਪਾਗਲ ਹੋ ਜਾਂਦਾ, ਬੌਰਾ ਹੋ ਜਾਂਦਾ। ਤੇ ਮਹਾਰਾਜ ਨੇ ਦੇਖੋ ਉਹਦਾ ਅੰਤਰ ਗਿਆਨ ਹੀ ਖਿੱਚ ਲਿਆ, ਠੀਕ ਕਰਤਾ ਉਹਨੂੰ, ਉਸੇ ਜਗ੍ਹਾ ਤੇ ਲੈ ਆਂਦਾ ਜਿੱਥੇ ਪਹਿਲੋਂ ਸੀ।
ਇੱਥੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਚਰਨ ਕਮਲ, ਸ਼ਬਦ ਰੂਪੀ ਚਰਨ ਕਮਲਾਂ ਦਾ ਜਦੋਂ ਕੋਈ ਗੁਰਸਿੱਖ ਮਹਾਰਾਜ ਜੀ ਕਹਿੰਦੇ ਧਿਆਨ ਰੱਖ ਲੈਂਦਾ, ਧਿਆਨ ਧਰਦਾ, ਇਹ ਅੰਦਰਲਾ ਜਿਹੜਾ ਅੰਧੇਰਾ ਉਹ ਨਾਸ ਹੋ ਜਾਂਦਾ ਹੈ। ਕਹਿੰਦੇ ਭਰਮ ਦਾ ਨਾਸ ਹੋ ਜਾਂਦਾ ਹੈ, ਮਨ ਪਵਿੱਤਰ ਹੋ ਜਾਂਦਾ ਹੈ। ਠਾਕੁਰ ਜਾਂ ਸਿਮਰਿਆ ਤੂੰ ਤਾਹੀ। ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ, ਠਾਕੁਰ ਜਾਂ ਸਿਮਰਾਂ ਤੂੰ ਤਾਹੀ। ਮਹਾਰਾਜ ਜੀ ਕਹਿੰਦੇ ਠਾਕੁਰ ਜੀਓ, ਖੁਦ ਸਾਨੂੰ ਮਹਾਰਾਜ ਜੀ ਆਪ ਜਾਤ ਦੱਸਦੇ ਨੇ, ਆਪ ਗੁਰਸਿੱਖ ਗੁਰਗਿਆਸੂ ਬਣਦੇ ਆ। ਕਹਿੰਦੇ ਠਾਕੁਰ ਜੀਓ ਜਾਂ ਸਿਮਰਾਂ, ਕਹਿੰਦੇ ਜੇ ਤੈਨੂੰ ਸਿਮਰਾਂ ਤੂੰ ਤਾਹੀ, ਕਹਿੰਦੇ ਤੂੰ ਤਾਂ ਹੀ ਪ੍ਰਾਪਤ ਹੁੰਦਾ, ਤਾਂ ਹੀ ਤੇਰੀ ਪ੍ਰਾਪਤੀ ਹੈ ਜੇ ਤੈਨੂੰ ਸਿਮਰਾਂਗੇ। ਕਰ ਕਿਰਪਾ ਸਰਬ ਪ੍ਰਤਪਾਲਕ ਪ੍ਰਭ ਕੋ ਸਦਾ ਸਲਾਹੀ। ਇਹ ਮਹਾਰਾਜ ਜੀ ਕਹਿੰਦੇ ਜੇ ਕਿਰਪਾ ਕਰ ਦੋ ਤੁਸੀਂ, ਹਰ ਕਿਰਪਾ ਸਰਬ ਪ੍ਰਤਪਾਲਕ। ਮਹਾਰਾਜ ਜੀ ਕਹਿੰਦੇ ਸਾਰੇ ਜੀਵਾਂ ਦੀ ਪ੍ਰਤਪਾਲਕ ਹੋ ਤੁਸੀਂ, ਪਾਲਣਾ ਕਰਦੇ ਹੋ। ਪ੍ਰਤਪਾਲਕ ਕਹਿੰਦੇ ਨੇ ਪਾਲਣਹਾਰਾ, ਸਰਬ ਪ੍ਰਤਪਾਲਕ। ਮਹਾਰਾਜ ਜੀ ਕਹਿੰਦੇ ਸਾਰੇ ਜੀਆਂ ਦੀ ਪਾਲਣਾ ਕਰਨ ਵਾਲੇ ਪ੍ਰਭੂ ਜੀ, ਤੁਹਾਡੇ ਚਰਨਾਂ ਵਿੱਚ ਮੇਰੀ ਬੇਨਤੀ ਹੈ। ਕਰ ਕਿਰਪਾ ਸਰਬ ਪ੍ਰਤਪਾਲਕ ਪ੍ਰਭ ਕੋ, ਮਹਾਰਾਜ ਜੀ ਕਹਿੰਦੇ ਸਦਾ ਸਲਾਹੀ। ਮਹਾਰਾਜ ਜੀ ਕਹਿੰਦੇ ਪ੍ਰਭੂ ਜੀ ਇਹ ਸਦਾ ਹੀ ਮੈਂ ਤੁਹਾਡੀ ਸਿਫਤ ਸਲਾਹ ਗਾਉਂਦਾ ਰਹਾਂ। ਰਹਾਉ ਸਾਸ ਸਾਸ ਤੇਰਾ ਨਾਮ ਸਮਾਰੋ, ਤੁਮ ਹੀ ਕੋ ਪ੍ਰਭ ਆਹੀ। ਮਹਾਰਾਜ ਜੀ ਕਹਿੰਦੇ ਸਵਾਸ ਸਵਾਸ ਤੇਰਾ ਨਾਮ ਸਮਾਹਾਂ। ਮਹਾਰਾਜ ਜੀ ਕਹਿੰਦੇ ਤੇਰੇ ਨਾਮ ਦੀ ਸੰਭਾਲਣਾ ਕਰਾਂ, ਸਵਾਸ ਸਵਾਸ ਤੇਰੇ ਨਾਮ ਨੂੰ ਜਪਣਾ ਕਰਾਂ। ਤੁਮ ਹੀ ਕੋ ਪ੍ਰਭ ਆਹੀ। ਮਹਾਰਾਜ ਜੀ ਕਹਿੰਦੇ ਤੈਨੂੰ ਪ੍ਰਾਪਤ ਹੋ ਜਾਵਾਂ, ਤੇਰੀ ਪ੍ਰਾਪਤੀ ਕਰ ਲਾਂ। ਨਾਨਕ ਟੇਕ ਭਈ ਕਰਤੇ ਕੀ, ਹੋਰ ਆਸ ਬਡਾਨੀ ਲਾਹੀ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਅੰਤਰ ਦਿੰਦੇ ਹਨ ਆਨਸਰ। ਨਾਨਕ ਟੇਕ, ਮਹਾਰਾਜ ਜੀ ਕਹਿੰਦੇ ਮੈਨੂੰ ਤਾਂ ਤੇਰੀ ਟੇਕ ਹੈ। ਕਰਤੇ ਕੀ ਮੈਨੂੰ, ਮਹਾਰਾਜ ਜੀ ਕਹਿੰਦੇ ਕਰਤਾ ਜੀਓ ਮੈਨੂੰ ਤਾਂ ਕਰਤੇ ਦੀ ਪਰਮੇਸ਼ਰ ਦੀ ਹੀ ਮਹਾਰਾਜ ਜੀ ਕਹਿੰਦੇ ਟੇਕ ਹੈ। ਹੋਰ ਆਸ, ਮਹਾਰਾਜ ਜੀ ਕਹਿੰਦੇ ਜਿਹੜੀਆਂ ਸੰਸਾਰ ਦੀਆਂ ਆਸਾਂ ਨਾ ਦੁਨੀਆ ਦੀਆਂ, ਮੇਰੀ ਉਹ ਆਸ ਖਤਮ ਹੋ ਗਈ ਹੈ। ਦੁਨੀਆ ਦੀ ਲੋਕਾਂ ਤੇ ਆਸਾਂ ਹਨ, ਸੰਸਾਰੀ ਜੀਵ ਦੂਜਿਆਂ ਤੇ ਆਸ ਰੱਖਦੇ ਹਨ। ਸੰਸਾਰੀ ਜੀਵਾਂ ਤੇ ਕੀ ਆਪਾਂ ਕਹਿੰਦੇ ਨੇ ਕਿ ਮੈਨੂੰ ਇਹਦਾ ਆਸਰਾ ਹੈ, ਮੇਰੇ ਭਰਾ ਦਾ, ਮੇਰੀ ਭੈਣ ਦਾ, ਮੇਰੇ ਮਾਂ ਪਿਓ ਦਾ, ਮੇਰੇ ਦੋਸਤ ਮਿੱਤਰ ਦਾ, ਜਾਂ ਕੋਈ ਆਪ ਤੋਂ ਵੱਡਾ ਹੁੰਦਾ ਉਹਦੇ ਨਾਲ ਅਸੀਂ ਪ੍ਰੇਮ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਆਸਰਾ ਤੱਕਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਮੈਨੂੰ ਨਹੀਂ ਆਸਰਾ ਦੁਨੀਆ ਦਾ। ਕਹਿੰਦੇ ਉਹ ਆਸ ਮੇਰੀ ਲਹਿ ਗਈ ਹੈ, ਖਤਮ ਹੋ ਗਈ। ਆਸ ਵਡਾਨੀ, ਉਹ ਤਾਂ ਬਗਾਨੀ ਆਸ ਸੀ ਜਿਹੜੀ ਖਤਮ ਹੋ ਜਾਣੀ ਸੀ। ਕਹਿੰਦੇ ਉੱਥੇ ਤਾਂ ਭਰੋਸਾ ਨਹੀਂ ਬਣਾ ਸਕਦੇ ਨਾ, ਉਹ ਆਸ ਟੁੱਟ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਇਸ ਕਰਕੇ ਉਹ ਵਡਾਨੀ ਆਸ ਸੀ ਤੁਸੀਂ ਖਤਮ ਕਰਤੀ। ਨਾਨਕ ਟੇਕ ਭਈ ਕਰਤੇ ਕੀ। ਕਹਿੰਦੇ ਜਦੋਂ ਕਰਤੇ ਦੀ ਟੇਕ ਬਣ ਜਾਂਦੀ ਹੈ ਨਾ, ਕਰਤੇ ਤੇ ਵਿਸ਼ਵਾਸ ਬਣਦਾ ਹੈ, ਫਿਰ ਦੁਨੀਆ ਦੀ ਟੇਕ ਦੀ ਲੋੜ ਨਹੀਂ। ਦੁਨੀਆ ਦੀ ਵਡਾਨੀ ਆਸ ਜਿਹੜੀ ਆ ਬਨਾਉਟੀ ਹੈ। ਮਹਾਰਾਜ ਜੀ ਕਹਿੰਦੇ ਗੁਜਰੀ ਮਹੱਲਾ ਪੰਜਵਾਂ। ਅਗਲਾ ਸ਼ਬਦ 20ਵਾਂ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਕਿਰਪਾ ਕਰ ਕਿਰਪਾ ਆਪਣਾ ਦਰਸ ਦੀਜੈ, ਜਸ ਗਾਓ ਨਿਸ ਅਰ ਭੋਰ। ਮਹਾਰਾਜ ਜੀ ਕਹਿੰਦੇ ਬੇਨਤੀ ਦਾ ਸ਼ਬਦ ਉਚਾਰਨ ਕਰਦੇ ਆ। ਮਹਾਰਾਜ ਜੀ ਕਹਿੰਦੇ ਤੇਰੇ ਚਰਨਾਂ ਵਿੱਚ ਬੇਨਤੀ ਹੈ, ਕਰ ਕਿਰਪਾ ਆਪਣਾ ਦਰਸ ਦੀਜੈ, ਆਪਣਾ ਦਰਸ਼ਨ ਬਖਸ਼ ਦਿਓ। ਤੁਹਾਡੇ ਚਰਨਾਂ ਵਿੱਚ ਮੇਰੀ ਜੋਦੜੀ ਹੈ, ਬੇਨਤੀ ਹੈ। ਮਹਾਰਾਜ ਜੀ ਕਹਿੰਦੇ ਤੁਸੀਂ ਦਰਸ ਬਖਸ਼ੋ, ਜਸ ਗਾਓ ਨਿਸ ਅਰ ਭੋਰ। ਮਹਾਰਾਜ ਜੀ ਕਹਿੰਦੇ ਇੱਕ ਛਿੰਨ ਜਿਨਾ ਵੀ ਕਹਿੰਦੇ ਅੱਖ ਝਮਕਣ ਜਿਵਾਂ ਵੀ ਤੁਹਾਡੇ ਤੋਂ ਵਿਛੋੜਾ ਨਾ ਪਵੇ, ਤੇਰਾ ਜਸ ਗਾਉਂਦਾ ਰਵਾਂ। ਨਿਸ ਅਰ ਭੋਰ, ਦਿਨ ਰਾਤ, ਨਿਸ ਤੋਂ ਹੁੰਦਾ ਰਾਤ, ਭੋਰ ਤੋਂ ਹੁੰਦਾ ਦਿਨ। ਇਸ ਲਫ਼ਜ਼ ਦਾ ਵੀ ਜਿਵੇਂ ਕਹਿੰਦੇ ਨੇ ਦਿਨ ਰਾਤ, ਮਹਾਰਾਜ ਜੀ ਸਪਸ਼ਟ ਕਹਿੰਦੇ ਹਨ। ਇੱਥੇ ਕਹਿੰਦੇ ਨਿਸ ਭੋਰ, ਭਾਵ ਕੀ ਰਾਤ ਤੇ ਦਿਨ। ਪਾਤਸ਼ਾਹ ਜੀ ਕਹਿੰਦੇ ਨਿਸ ਗਾਵੋ ਨਿਸ ਅਰ ਭੋਰ, ਦਿਨ ਰਾਤ ਤੈਨੂੰ ਗਾਉਂਦਾ ਰਵਾਂ। ਕੇਸ ਸੰਗ ਦਾਸ ਪਗ ਝਾਰੋ, ਇਹ ਮਨੋਰਥ ਮੋਰ। ਦੇਖੋ ਕਿੰਨੇ ਪਿਆਰ ਦੀ ਮਹਾਰਾਜ ਜੀ ਪੰਕਤੀ ਉਚਾਰਨ ਕਰਦੇ ਹਨ। ਜਿਵੇਂ ਮਹਾਰਾਜ ਨੂੰ ਲੱਤ ਮਾਰੀ ਸੀ ਨਾ ਸਤਿਗੁਰੂ ਜੀ ਦੇ ਸੁਪੁੱਤਰ ਨੇ, ਤੇ ਅੱਗੋਂ ਦੇਖੋ ਕੀ ਜਵਾਬ ਸੀ ਸਤਿਗੁਰਾਂ ਦਾ। ਕਹਿੰਦੇ ਦਾੜਾ ਕਾਹਦੇ ਲਈ ਵਧਾਇਆ ਇੰਨਾ ਲੰਬਾ? ਕਹਿੰਦੇ ਗੁਰਮੁਖਾਂ ਦੇ ਚਰਨ ਝਾੜਨ ਲਈ ਦਾੜਾ ਵਧਾਇਆ। ਉਹਨਾਂ ਦੁਰਬਚਨ ਨਹੀਂ ਬੋਲੇ, ਗਾਲ ਨਹੀਂ ਕੱਢੀ, ਅੱਗੋਂ ਮਾੜਾ ਬੋਲ ਨਹੀਂ ਬੋਲਿਆ। ਜੇ ਸਾਨੂੰ ਕੋਈ ਲੱਤ ਮਾਰਦੇ ਅਸੀਂ ਤਾਂ ਗਲ ਪੈ ਜਾਈਏ ਕਿ ਸਾਨੂੰ ਲੱਤ ਕਿਉਂ ਮਾਰੀ ਏ, ਚਾਰ ਬੋਲ ਅਸੀਂ ਸੁਣਾਈਏ। ਪਰ ਮਹਾਰਾਜ ਨੂੰ ਲੱਤ ਵੀ ਮਾਰੀ, ਤੇ ਲੱਤ ਮਾਰਨ ਤੋਂ ਬਾਅਦ ਵੀ ਮਹਾਰਾਜ ਨੇ ਦਰਦ ਨਹੀਂ ਮਹਿਸੂਸ ਕੀਤਾ, ਭਾਵੇਂ ਕਿ ਬਿਰਧ ਸਰੀਰ ਸੀ, ਤੇ ਉਹਨਾਂ ਨੇ ਹਾਏ ਨਹੀਂ ਕੀਤਾ ਤੇ ਜਾ ਚਰਨ ਘੁੱਟਣ ਲੱਗ ਗਏ। ਤੇ ਜਿਸ ਵੇਲੇ ਦੇਖੋ ਮਹਾਰਾਜ ਜੀ ਦੇ ਸੁਪੁੱਤਰ ਸ੍ਰੀ ਚੰਦ ਜੀ ਆਏ ਸਤਿਗੁਰਾਂ ਦੇ ਦਰਸ਼ਨਾਂ ਨੂੰ, ਤੇ ਕਹਿੰਦੇ ਮਹਾਰਾਜ ਜੀ ਇੰਨਾ ਲੰਬਾ ਦਾੜਾ ਕਾਹਦੇ ਲਈ ਵਧਾਇਆ? ਤੇ ਸਤਿਗੁਰ ਦਾ ਕੀ ਜਵਾਬ ਸੀ? ਮਹਾਰਾਜ ਜੀ ਕਹਿੰਦੇ ਇਹ ਤੁਹਾਡੇ ਵਰਗੇ ਗੁਰਮੁਖਾਂ ਦੇ ਚਰਨ ਝਾੜਨ ਨੂੰ ਵਧਾਇਆ ਹੈ, ਚਰਨ ਪੂੰਝਣ ਨੂੰ, ਚਰਨ ਝਾੜਨ ਨੂੰ ਐਡਾ ਲੰਬਾ ਦਾੜਾ ਕੀਤਾ ਕਿ ਗੁਰਮੁਖ ਹੋਣ, ਉਹਨਾਂ ਦੀ ਸੇਵਾ ਕਰ ਲਈਏ। ਇਹ ਜਵਾਬ ਸੀ ਨਿਮਰਤਾ ਦਾ ਸਤਿਗੁਰਾਂ ਦਾ। ਤੇ ਅੱਗੋਂ ਕੀ ਜਵਾਬ ਸੀ ਸਤਿਗੁਰ ਦੇ ਸੁਪੁੱਤਰ ਕੀ ਕਹਿੰਦੇ ਹਨ ਬਾਬਾ ਸ੍ਰੀ ਚੰਦ ਜੀ?
ਉਹ ਕਹਿੰਦੇ ਫਿਰ ਤਾਂ ਹੀ ਗੁਰਤਾ ਗੱਦੀ ਤੁਸੀਂ ਲੈ ਗਏ ਹੋ, ਤੁਹਾਡੀ ਇਹ ਨਿਮਰਤਾ ਸੀ ਜਿਹਦੇ ਕਰਕੇ ਤੁਸੀਂ ਗੁਰਤਾ ਗੱਦੀ ਦੇ ਮਾਲਕ ਬਣੇ ਹੋ। ਇਹ ਵੱਡੀ ਨਿਮਰਤਾ ਸੀ ਤੁਹਾਡੇ ਵਿੱਚ। ਤੇ ਸਾਧ ਸੰਗਤ ਜੀ, ਇੱਥੇ ਵੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਨੇ ਕੇਸ, ਮਹਾਰਾਜ ਜੀ ਕਹਿੰਦੇ ਕੇਸ ਸੰਗ ਦਾਸ ਪੱਗ ਝਾਰੋ। ਮਹਾਰਾਜ ਜੀ ਕਹਿੰਦੇ ਕੇਸਾਂ ਦੇ ਨਾਲ ਤੇਰੇ ਦਾਸਾਂ ਦੇ ਮੈਂ ਚਰਨ ਝਾੜਾਂ। ਪਾਤਸ਼ਾਹ ਜੀ ਕਹਿ ਰਹੇ ਹਨ, ਦੇਖੋ ਨਿਮਰਤਾ। ਕਹਿੰਦੇ ਕੇਸ ਸੰਗ ਦਾਸ ਪੱਗ ਝਾਰੋ, ਇਹ ਮਨੋਰਥ ਮੋਰ। ਕਹਿੰਦੇ ਸਾਡੀ ਇੱਛਾ ਹੈ, ਸਾਡਾ ਮਨੋਰਥ ਹੈ, ਮਨ ਦੀ ਇੱਛਾ ਹੈ ਕਿ ਇਹ ਕੇਸਾਂ ਦੇ ਨਾਲ ਤੇਰੇ ਦਾਸਾਂ ਦੇ ਮੈਂ ਚਰਨ ਝਾੜਾਂ। ਠਾਕੁਰ ਤੁਝ ਬਿਨ ਬੀਆ ਨ ਹੋਰ। ਇਹ ਮਹਾਰਾਜ ਜੀ ਕਹਿੰਦੇ ਠਾਕੁਰ ਜੀ ਉਹ ਤੁਹਾਡੇ ਤੋਂ ਬਿਨਾਂ, ਮਹਾਰਾਜ ਜੀ ਕਹਿੰਦੇ ਕੋਈ ਹੋਰ ਦਿਖਾਈ ਨਹੀਂ ਦਿੰਦਾ। ਚਿੱਤ ਚਿਤਵ ਹਰ ਰਸਨ ਅਰਾਧੋ, ਨਿਮਖੋ ਤੁਮਰੀ ਔਰ। ਮਹਾਰਾਜ ਜੀ ਕਹਿੰਦੇ ਚਿੱਤ ਦੇ ਨਾਲ, ਚਿੱਤ ਦੇ ਵਿੱਚੋਂ ਚਿੱਤਵੋ, ਤੇਰਾ ਚਿੰਤਨ ਕਰਾਂ, ਤੈਨੂੰ ਚੇਤੇ ਕਰਾਂ। ਚਿੱਤ ਚਿਤਵੋ ਹਰ ਰਸਨ, ਇਹ ਰਸਨਾ ਦੇ ਨਾਲ, ਜੀਭਾ ਦੇ ਨਾਲ ਮਹਾਰਾਜ ਜੀ ਕਹਿੰਦੇ ਤੇਰਾ ਆਰਾਧਨ ਕਰਾਂ। ਦੇਖੋ ਮਹਾਰਾਜ ਜੀ ਆਪ ਖੁਦ ਸਾਨੂੰ ਜਾਚ ਦੱਸ ਰਹੇ ਨੇ, ਖੁਦ ਆਪ ਕਹਿ ਰਹੇ ਹਨ। ਕਹਿੰਦੇ ਚਿੱਤ ਦੇ ਨਾਲ ਤੇਰਾ ਚਿੰਤਨ ਕਰਾਂ, ਰਸਨਾ ਨਾਲ ਬੋਲ ਕੇ ਤੈਨੂੰ ਆਰਾਧਨ ਕਰਾਂ। ਨਿਮਖ ਨਾ ਤੁਮਰੀ ਔਰ, ਇੱਕ ਨਿਮਖ ਪੱਖ ਅੱਖ ਝਮਕਣ ਦੇ ਸਮਾਂ ਜਿੰਨਾ ਵੀ ਤੇਰੇ ਤੋਂ ਦੂਰ ਨਾ ਹੋਵਾਂ। ਮਹਾਰਾਜ ਜੀ ਕਹਿੰਦੇ ਤੁਮਰੀ ਔਰ, ਕਹਿੰਦੇ ਮੈਂ ਤੁਹਾਡੇ ਵਾਲੀ ਤੱਕਦਾ ਰਹਿਣਾ ਕਿ ਮੈਨੂੰ ਮਹਾਰਾਜ ਜੀ ਮੇਰੇ ਤੇ ਕਿਰਪਾ ਕਰ ਦੇਣ। ਕਹਿੰਦੇ ਚਿੱਤ ਵਿੱਚੋਂ ਤੁਹਾਨੂੰ ਚੇਤੇ ਕਰਦਾ, ਚਿੰਤਨ ਤੁਹਾਡਾ ਚਿੰਤਨ ਕਰਦਾ, ਰਸਨਾ ਵਿੱਚ ਬੋਲ ਬੋਲਦਾ, ਮਿੱਠੇ ਬੋਲ ਕੇ ਤੁਹਾਨੂੰ ਮਹਾਰਾਜ ਜੀ ਕਹਿੰਦੇ ਗਾਉਣਾ, ਆਰਾਧਨ ਕਰਦਾ ਤੇਰਾ। ਮਹਾਰਾਜ ਜੀ ਕਹਿੰਦੇ ਨਿਮਖ, ਇੱਕ ਨਿਮਖ ਵੀ ਤੁਹਾਨੂੰ ਅੱਖ ਤੋਂ ਪਰਾਂ ਨਹੀਂ ਕਰਦਾ, ਨੇਤਰਾਂ ਦੇ ਨਾਲ ਤੁਹਾਨੂੰ ਤੱਕਦਾ ਰਹਿਣਾ ਕਿ ਮਹਾਰਾਜ ਮੈਨੂੰ ਦੇਖ ਲੈਣ, ਮੈਨੂੰ ਆਵਾਜ਼ ਮਾਰਨ, ਮੈਨੂੰ ਖੁਸ਼ੀ ਬਖਸ਼ਣ। ਪਾਤਸ਼ਾਹ ਜੀ ਦੇ ਬੋਲ ਹਨ, ਰਹਾਉ ਦਿਆਲ ਪੁਰਖ ਸਰਬ ਕੇ ਠਾਕਰ, ਬਿਨੋ ਕਰੋ ਕਰ ਜੋਰ। ਮਹਾਰਾਜ ਜੀ ਕਹਿੰਦੇ ਦਿਆਲਤਾ ਦੇ ਪੁੰਜੋ, ਦਇਆ ਦੇ ਸਾਗਰੋ, ਦਿਆਲ ਪੁਰਖ ਪਰਮੇਸ਼ਰ ਦਾ ਨਾਮ ਹੈ। ਕਹਿੰਦੇ ਦਿਆਲੂ ਪੁਰਖ ਜੀਓ, ਸਰਬ ਸਾਰਿਆਂ ਦੇ ਤੁਸੀਂ ਠਾਕੁਰ ਹੋ, ਸਰਬ ਕੇ ਠਾਕਰ। ਬਿਨੋ ਤੁਹਾਡੇ ਚਰਨਾਂ ਵਿੱਚ ਮਹਾਰਾਜ ਜੀ ਕਹਿੰਦੇ ਬੇਨਤੀ ਹੈ, ਬਿਨੋ ਕਰੋ ਕਰ ਜੋਰ। ਕਰ ਕਹਿੰਦੇ ਨੇ ਹੱਥਾਂ ਨੂੰ, ਕਰ ਹੱਥਾਂ ਨੂੰ ਕਹਿੰਦੇ ਨੇ। ਮਹਾਰਾਜ ਜੀ ਕਹਿੰਦੇ ਦੋਵੇਂ ਕਰ ਜੋਰ, ਦੋਵੇਂ ਹੱਥ ਜੋੜ ਕੇ ਮੈਂ ਠਾਕੁਰ ਜੀ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ। ਨਾਮ ਜਪੈ ਨਾਨਕ ਦਾਸ ਤੁਮਰੋ ਉਦਰਸ ਆਖੀ ਫੋਰ। ਮਹਾਰਾਜ ਜੀ ਕਹਿੰਦੇ ਤੁਹਾਡਾ ਨਾਮ, ਪਾਤਸ਼ਾਹ ਜੀ ਕਹਿੰਦੇ ਜਪਦਾ ਰਹਾਂ। ਨਾਨਕ ਦਾਸ, ਖੁਦ ਮਹਾਰਾਜ ਜੀ ਦਾਸ ਬਣਦੇ ਹਨ। ਕਹਿੰਦੇ ਨਾਨਕ ਦਾਸ ਨਾਮ ਜਪੇ, ਤੁਹਾਡਾ ਨਾਮ ਜਪਦਾ ਰਹੇ। ਤੁਮਰੋ ਉਧਰੈ ਅੱਖੀ ਫੋਰ। ਮਹਾਰਾਜ ਜੀ ਕਹਿੰਦੇ ਤੁਹਾਨੂੰ, ਮਹਾਰਾਜ ਜੀ ਕਹਿੰਦੇ ਇਸ ਅੱਖਾਂ ਦੇ ਨਾਲ ਮਹਾਰਾਜ ਜੀ ਕਹਿੰਦੇ ਤੱਕਦਾ ਰਹਾਂ, ਤੇਰੇ ਦਰਸ਼ਨ ਕਰਦਾ ਰਹਾਂ। ਪਾਤਸ਼ਾਹ ਜੀ ਕਹਿੰਦੇ ਐਸੀ ਤੁਸੀਂ ਬਖਸ਼ਿਸ਼ ਕਿਰਪਾ ਕਰ ਦੇਵੋ, ਦਿਆਲ ਪੁਰਖ ਸਰਬ ਕੇ ਠਾਕਰ। ਮਹਾਰਾਜ ਜੀ ਇੱਥੇ ਬੇਨਤੀ ਸ਼ੁਰੂ ਕਰ ਦੇਣ, ਕਹਿੰਦੇ ਦਿਆਲਤਾ ਦੇ ਪੁਰਖੋ ਤੁਸੀਂ, ਸਾਰਿਆਂ ਦੇ ਪਾਲਣਹਾਰਿਓ ਠਾਕਰੋ, ਬਿਨੋ ਮੇਰੀ ਤੇਰੇ ਚਰਨਾਂ ਵਿੱਚ ਬੇਨਤੀ ਹੈ, ਦੋਵੇਂ ਕਾਰ ਹੱਥ ਜੋੜ ਕੇ ਨਾਮ ਜਪਦਾ ਰਵਾਂ। ਮਹਾਰਾਜ ਜੀ ਕਹਿੰਦੇ ਨਾਨਕ ਦਾਸ ਨੂੰ ਨਾਮ ਦੀ ਬਖਸ਼ਿਸ਼ ਕਰ ਦਿਓ, ਨਾਮ ਦੀ ਦਾਤ, ਨਾਮ ਦੀ ਕਿਰਪਾ ਬਖਸ਼ ਦਿਓ। ਮਹਾਰਾਜ ਜੀ ਕਹਿੰਦੇ ਸਦਾ ਹੀ ਮੇਰੀ ਜਿਹਬਾ ਤੇਰਾ ਨਾਮ ਜਪਦਾ ਰਹੇ। ਤੁਮਰੋ ਉਧਰੈ ਆਖੀ ਫੋਰ। ਮਹਾਰਾਜ ਜੀ ਕਹਿੰਦੇ ਜਿਹੜੀ ਅੱਖ ਤੇਰੇ ਤੋਂ ਓਹਲੇ ਹੋਵੇ, ਮਹਾਰਾਜ ਜੀ ਕਹਿੰਦੇ ਉਹਨੂੰ ਫੋੜ ਦੇਵੋ, ਖਤਮ ਕਰ ਦਿਓ। ਮਹਾਰਾਜ ਜੀ ਕਹਿੰਦੇ ਸਦਾ ਹੀ ਤੇਰੇ ਦਰਸ਼ਨ ਕਰ ਦੇਵਾਂ, ਕਰਦਾ ਰਹਾਂ। ਪਾਤਸ਼ਾਹ ਜੀ ਇਹ ਅੱਜ ਦੇ ਸ਼ਬਦਾਂ ਵਿੱਚ ਬੇਨਤੀ ਦੇ ਸ਼ਬਦ ਉਚਾਰਨ ਕਰਦੇ ਨੇ, ਸਾਨੂੰ ਜਾਚ ਦੱਸਦੇ ਨੇ ਕਿੰਨੀ ਨਿਮਰਤਾ ਸੀ। ਕਿਤੇ ਇੰਨੀ ਨਿਮਰਤਾ ਸਾਡੇ ਵਿੱਚ ਹੋਵੇ, ਮਹਾਰਾਜ ਜੀ ਖੁਦ ਆਣ ਕੇ ਦਰਸ਼ਨ ਦੇਣ। ਨਿਮਰਤਾ ਹੀ ਹੈ ਜਿਹਦੇ ਨਾਲ ਪ੍ਰਾਪਤੀ ਹੁੰਦੀ ਹੈ, ਉਹ ਨਹੀਂ ਹੈਗੀ ਸਾਡੇ ਵਿੱਚ। ਸਾਡੇ 'ਚ ਉੱਚਾ ਪਾਣੇ ਹਉਮੈ ਹੰਕਾਰ ਹੈ। ਜੇ ਗੁਣ ਹਨ ਤਾਂ ਉਸੇ ਗੁਣਾਂ ਦਾ ਸਾਨੂੰ ਹੰਕਾਰ ਆ ਜਾਂਦਾ ਹੈ। ਦੋ ਚਾਰ ਗੁਣ ਮਹਾਰਾਜ ਜੀ ਸਾਨੂੰ ਬਖਸ਼ਦਾ ਹੈ ਤੇ ਉਹਦੇ ਨਾਲ ਹੰਕਾਰ ਪੈਦਾ ਹੁੰਦਾ ਸਾਡੇ ਵਿੱਚ। ਤੇ ਪਰ ਸਤਿਗੁਰਾਂ ਦੇ ਵਿੱਚ ਦੇਖੋ, ਉਹਨਾਂ ਨੂੰ ਨਿਮਰਤਾ ਦੇ ਪੁੰਜ ਤਾਂ ਹੀ ਕਿਹਾ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ। ਕਿੰਨੀ ਨਿਮਰਤਾ ਦੇ ਸ਼ਬਦ ਹਨ ਉਹਨਾਂ ਦੇ, ਸਹਿਜ ਦੇ ਸ਼ਬਦ ਹਨ, ਜਿਨ੍ਹਾਂ ਨੂੰ ਪੜ੍ਹ ਕੇ, ਜਿਨ੍ਹਾਂ ਨੂੰ ਵਿਚਾਰ ਕੇ ਮਹਾਰਾਜ ਜੀ ਦੇ ਸ਼ਬਦਾਂ ਨੂੰ ਪਤਾ ਲੱਗਦਾ ਕਿ ਉਹਨਾਂ 'ਚ ਕਿੰਨੀ ਨਿਮਰਤਾ ਹੋਵੇਗੀ, ਕਿੰਨਾ ਉਹ ਪਿਆਰ ਕਰਦੇ ਸੀ ਸਤਿਗੁਰੂ। ਵੱਡੇ ਗੁਰਾਂ ਦੇ ਨਾਲ ਕਿੰਨਾ ਸਤਿਕਾਰ ਸੀ, ਉਹਨਾਂ ਦਾ ਪਿਆਰ ਸੀ, ਕਿੰਨਾ ਉਹ ਪਰਮੇਸ਼ਰ ਨਾਲ ਉਹਨਾਂ ਦਾ ਪਿਆਰ ਸੀ, ਕਿੰਨੀ ਨਿਮਰਤਾ ਦੀ ਬੇਨਤੀ ਕਰਦੇ ਹਨ ਮਹਾਰਾਜ। ਤੇ ਸਾਨੂੰ ਵੀ ਦਾਤ ਦੱਸਣ ਕਿੱਥੇ ਤੋਂ ਮਹਾਰਾਜ ਜੀ ਕਹਿ ਰਹੇ ਨੇ ਕਿ ਕੇਸ ਮੇਰੇ ਤੁਹਾਡੇ ਦਾਸਾਂ ਦੇ ਚਰਨ ਪੂੰਝਣ ਮੈਨੂੰ ਸਮਾਂ ਮਿਲ ਜਾਵੇ। ਪਾਤਸ਼ਾਹ ਜੀ ਕਹਿੰਦੇ ਕੇਸ ਸੰਗ ਦਾਸ ਪੱਗ ਝਾਰੂ, ਕਹਿੰਦੇ ਤੁਹਾਡੇ ਦਾਸਾਂ ਦੇ ਵੀ ਮੈਂ ਪੈਰ ਝਾੜਾਂ ਇਸ ਕੇਸਾਂ ਦੇ ਨਾਲ। ਐਸਾ ਮਨੋਰਥ ਮੇਰਾ ਹੈ, ਮੇਰੀ ਚਾਹ ਹੈ, ਮੇਰੀ ਇੱਛਾ ਹੈ। ਇਹ ਨਿਮਰਤਾ ਬਹੁਤ ਦੇਖੋ, ਮਹਾਰਾਜ ਨੂੰ ਨਿਮਰਤਾ ਦੇ ਪੁੰਜ ਤਾਂ ਹੀ ਕਿਹਾ ਜਾਂਦਾ ਹੈ। ਉਹਨਾਂ ਨੇ ਨਿਮਰਤਾ ਸ਼ਬਦਾਂ ਵਿੱਚ ਵੀ ਦਰਸਾਤੀ, ਸਾਨੂੰ ਦੱਸਤਾ ਕਿ ਇੰਨੀ ਨਿਮਰਤਾ ਹੋਣੀ ਚਾਹੀਦੀ ਹੈ ਗੁਰਸਿੱਖ ਵਿੱਚ। ਜਦੋਂ ਸਮਾਂ ਮਿਲ ਜੇ ਮਹਾਰਾਜ ਦੇ ਚਰਨ ਕਮਲਾਂ ਦੇ ਉੱਤੇ ਮੱਥਾ ਹੋਵੇ, ਸਾਡਾ ਮਨ ਉਹਦੇ ਚਰਨਾਂ ਵਿੱਚ ਬਿੰਦ ਬਿੰਦ ਕੱਟ ਕੇ ਅਸੀਂ ਰੱਖ ਦਈਏ, ਤੇ ਮਹਾਰਾਜ ਜੀ ਸਦਾ ਹੀ ਗੁਰਸਿੱਖ ਨੂੰ ਸੀਸਾਂ ਬਖਸ਼ਦੇ ਹਨ, ਗਲ ਨਾਲ ਲਾਉਂਦੇ ਹਨ। ਇਹ ਅੱਜ ਮਹਾਰਾਜ ਸਾਨੂੰ ਜਾਚ ਦੱਸਦੇ ਹਨ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਹਨ। ਪਾਤਸ਼ਾਹ ਜੀ ਬਖਸ਼ਣ, ਅੱਗੇ ਤੋਂ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।